ਬਾਈ ਜਰਨੈਲ, ਉਹੀ ਭਾਣਾ ਵਰਤ ਗਿਆ, ਬੀਬੀ ਜੀ ਦੁਨੀਆ ਤੇ ਨਹੀਂ ਰਹੇ।
ਕੀ ਗੱਲ ਹੋ ਗਈ?
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਲਓ ਜੀ, ਸਾਰੇ ਪਰਿਵਾਰ ਨੂੰ ਮੁਬਾਰਕਾਂ। ਹਾਂਜੀ, ਲਿਆਓ, ਕਰਾਓ ਮੂੰਹ ਮਿੱਠਾ।
ਡਾਕਟਰ ਸਾਹਿਬ ਤੁਸੀਂ?
ਬਾਈ, ਤੁਸੀਂ ਖੁਸ਼ ਨਹੀਂ ਹੋਏ? ਜਿਹੜੀ ਗੱਲ ਦਾ ਮੈਨੂੰ ਸ਼ੱਕ ਸੀ ਉਹ ਦੂਰ ਹੋ ਗਿਆ। ਆਪਣੀ ਮਾਤਾ ਸ਼੍ਰੀ ਦੀਆਂ ਰਿਪੋਰਟਾਂ ਆ ਗਈਆਂ, ਮਾਤਾ ਜੀ ਨੂੰ ਕੋਈ ਬਿਮਾਰੀ ਨਹੀਂ, ਮਾਤਾ ਜੀ ਬਿਲਕੁਲ ਤੰਦਰੁਸਤ ਹੈ। ਮੈਂ ਡਾਕਟਰ ਹੋਣ ਦੇ ਨਾਤੇ ਤਜਰਬੇ ਨਾਲ ਕਹਿ ਸਕਦਾ ਵੀ ਮਾਤਾ ਹਜੇ ਵੀਹ ਸਾਲ ਹੋਰ ਨਹੀਂ ਮਰਦੀ। ਮਾਤਾ ਤਾਂ ਮਰ ਗਈ। ਹੈਂ, ਮਾਤਾ ਮਰ ਗਈ? ਪਰ ਇਹ ਕਿਵੇਂ ਹੋ ਸਕਦਾ ਹੈ? ਮਾਤਾ ਜੀ ਦਾ ਕੋਈ ਬਿਮਾਰੀ ਨਹੀਂ ਸੀ। ਹਾਲਾਂਕਿ ਮੈਨੂੰ ਕਿਤੇ ਨਾ ਕਿਤੇ ਇਹ ਸ਼ੱਕ ਸੀ ਵੀ ਮਾਤਾ ਜੀ ਨੂੰ ਕਿਤੇ ਕੈਂਸਰ ਨਾ ਹੋਵੇ, ਪਰੰਤੂ ਉਹ ਰਿਪੋਰਟਾਂ ਵੀ ਮਾਤਾ ਜੀ ਦੀਆਂ ਅੱਜ ਬਿਲਕੁਲ ਸਹੀ ਆਈਆਂ।
ਡਾਕਟਰ ਸਾਹਿਬ, ਕੈਂਸਰ ਨਾਲੋਂ ਵੀ ਭੈੜੀ ਬਿਮਾਰੀ ਆ ਵਹਿਮ, ਭਰਮ, ਟੈਨਸ਼ਨ। ਸਾਡੇ ਆਪਣੇ ਲੋਕ ਜਦੋਂ ਮਰੀਜ਼ ਦਾ ਪਤਾ ਲੈਣ ਆਉਂਦੇ ਆ ਤਾਂ ਉਹ ਹੌਸਲਾ ਵਧਾਉਣ ਦੀ ਥਾਂ ਜਾਣੇ ਅਣਜਾਣੇ ਵਿੱਚ ਮਰੀਜ਼ ਦਾ ਹੌਸਲਾ ਘਟਾ ਜਾਂਦੇ। ਮਾਤਾ ਦੇ ਮਨ ਵਿੱਚ ਵੀ ਇਹ ਗੱਲ ਬਿਠਾ ਦਿੱਤੀ ਗਈ ਕਿ ਤੈਨੂੰ ਦੂਜਾ ਹੈ, ਭਾਵ ਕਿ ਕੈਂਸਰ ਹੈ। ਬਸ ਇਸ ਗੱਲ ਨੂੰ ਲੈ ਕੇ ਮਾਤਾ ਦਿਨ ਰਾਤ ਟੈਨਸ਼ਨ ਵਿੱਚ ਰਹਿਣ ਲੱਗ ਪਈ ਤੇ ਅਖੀਰ ਮਾਤਾ ਨੂੰ ਹਾਰਟ ਅਟੈਕ ਆ ਗਿਆ।
ਓ ਮਾਈ ਗॉड।
ਦੋਸਤੋ, ਸਾਡੀ ਟੀਮ ਵੱਲੋਂ ਇਹ ਵੀਡੀਓ ਬਣਾਉਣ ਦਾ ਮਕਸਦ ਚਾਹੇ ਸਾਡੀ ਕੋਈ ਰਿਸ਼ਤੇਦਾਰੀ ਵਿੱਚ, ਚਾਹੇ ਸਾਡੀ ਕੋਈ ਜਾਣ ਪਹਿਚਾਣ ਵਿੱਚ ਕੋਈ ਅਜਿਹਾ ਮਰੀਜ਼ ਹੋਵੇ ਜਿਹੜਾ ਭਿਆਨਕ ਬਿਮਾਰੀ ਦੇ ਨਾਲ ਜੂਝ ਰਿਹਾ ਹੋਵੇ, ਤਾਂ ਉਸ ਮਰੀਜ਼ ਕੋਲ ਸਾਨੂੰ ਭੁੱਲ ਕੇ ਵੀ ਕੋਈ ਅਜਿਹੀ ਗੱਲ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਮਰੀਜ਼ ਦਾ ਮਨੋਬਲ ਘਟੇ, ਕਿਉਂਕਿ ਜੇਕਰ ਮਰੀਜ਼ ਦਾ ਮਨੋਬਲ ਘਟ ਗਿਆ ਤਾਂ ਉਸ ਨੂੰ ਕੋਈ ਵੀ ਦਵਾਈ ਬੂਟੀ ਕੰਮ ਨਹੀਂ ਕਰਦੀ।